ਫਾਈਲ ਕਰਨ ਆਏ ਹੋ, ਪਰਿਵਾਰ ਤੁਹਾਡੇ ਨਾਲ ਆ, ਅਮਨ ਜੀ, ਸਾਰੇ ਵਿਧਾਇਕ, ਮੈਡਮ ਨਰਿੰਦਰ ਕੌਰ ਭਰਾਜ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਸਾਡਾ ਸਾਰਾ ਪਰਿਵਾਰ, ਵਿੱਚੇ ਸਾਡੇ ਮੇਰੇ ਵੱਡੇ ਭਰਾ ਅਮਨ ਜੀ, ਨਰਿੰਦਰ ਮੇਰੀ ਛੋਟੀ ਭੈਣ, ਗੋਇਲ ਸਾਹਿਬ, ਲਾਭ ਸਿੰਘ ਉਗੋਕੇ ਜੀ, ਜਮੀਲ ਰਹਿਮਾਨ ਜੀ ਅਤੇ ਮੇਰੇ ਪੰਡੋਰੀ ਸਾਹਿਬ ਅਤੇ ਸਾਰਾ ਮੇਰਾ ਜਿਹੜਾ ਪਰਿਵਾਰ ਹੈ, ਅਸੀਂ ਸਾਰੇ ਅੱਜ ਪਹਿਲਾਂ ਨਾਨਕੀਆਣਾ ਸਾਹਿਬ ਮੱਥਾ ਟੇਕਿਆ, ਫਿਰ ਕਾਲੀ ਮਾਤਾ ਜੀ ਦੇ ਮੱਥਾ ਟੇਕਿਆ, ਫਿਰ ਬਾਲਮੀਕੀ ਮੰਦਰ ਮੱਥਾ ਟੇਕਿਆ ਅਤੇ ਪਰਮਾਤਮਾ ਦਾ ਓਟ ਆਸਰਾ ਲੈ ਕੇ ਚੰਗੇ ਕੰਮ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਹੈ ਅਤੇ ਇਹੀ ਪਰਮਾਤਮਾ ਅੱਗੇ ਅਰਦਾਸ ਹੈ ਜਿਹੜੀ ਕੀਤੀ ਹੈ, ਕਿਉਂਕਿ ਪਹਿਲਾਂ ਵੀ ਮੈਂ 2 ਇਲੈਕਸ਼ਨਾਂ ਲੜਿਆ ਅਤੇ ਪਰਮਾਤਮਾ ਨੇ ਸਫਲਤਾ ਜਿਹੜੀ ਬਖਸ਼ੀ ਹੈ, ਲੋਕਾਂ ਨੇ ਜਿਹੜਾ ਸਾਥ ਆ ਦਿੱਤਾ ਅਤੇ ਹਮੇਸ਼ਾ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਹੈ। ਇਹੀ ਅਰਦਾਸ ਕੀਤੀ ਹੈ ਕਿ ਪਰਮਾਤਮਾ ਹਿੰਮਤ ਬਖਸ਼ੇ, ਬਲ ਬਖਸ਼ੇ, ਤਾਕਤ ਬਖਸ਼ੇ, ਲੋਕਾਂ ਦਾ ਸਾਥ ਦੇਵੇ ਅਤੇ ਮੈਂ ਆਪਣੀ ਇਮਾਨਦਾਰੀ ਨਾਲ ਬਤੌਰ ਮੈਂਬਰ ਪਾਰਲੀਮੈਂਟ SANGRUR ਦੀ ਜਿਹੜੀ ਸੇਵਾ ਉਹ ਨਿਭਾਵਾਂ।
SANGRUR ਹੌਟ ਸੀਟ ਸੀ, ਬਟ ਹੁਣ ਬੀਜੇਪੀ ਤੋਂ ਵੀ ਅਰਵਿੰਦ ਖੰਨਾ ਨੂੰ ਉਤਾਰ ਦਿੱਤਾ ਗਿਆ, ਹੁਣ ਹੋਰ ਹੌਟ ਹੋ ਗਈ।
ਮੈਂ ਕਿਹਾ ਜਿੰਨੀ ਮਰਜ਼ੀ ਹੌਟ ਹੋਵੇ, ਪਰ ਸਾਰਿਆਂ ਨੂੰ ਠੰਡੇ ਕਰਕੇ ਤੋਰਾਂਗੇ ਇੱਥੋਂ।
ਬੀਜੇਪੀ ਦਾ ਕਿਸਾਨ ਵਿਰੋਧ ਕਰ ਰਹੇ ਨੇ ਸਰ, ਕਿਵੇਂ ਦੇਖ ਰਹੇ ਹੋ? ਅੱਜ ਵੀ ਉਹਨਾਂ ਨੇ ਜਾਖੜ ਸਾਹਿਬ ਦੇ ਵਿਰੋਧ ਦੇ ਵਿੱਚ ਕਿਸਾਨਾਂ ਨੇ ਦਫ਼ਤਰ ਘੇਰਿਆ ਹੈਗਾ।
ਦੇਖੋ, ਚਲੋ ਜੋ ਬੀਜੇਪੀ ਨੇ ਬੀਜਿਆ ਪਿਛਲੇ ਸਮੇਂ 'ਚ, ਉਹ ਬੀਜੇਪੀ ਵੱਢ ਰਹੀ ਹੈ। ਸੈਂਕੜੇ ਕਿਸਾਨਾਂ ਦੀ ਮੌਤ ਜਿਹੜੀ ਹੈ ਪਿਛਲੇ ਸਮੇਂ 'ਚ ਕਿਸਾਨ ਸੰਘਰਸ਼ ਦੌਰਾਨ ਹੋਈ ਅਤੇ ਬੀਜੇਪੀ ਵਾਅਦੇ ਕਰਕੇ ਮੁੱਕਰ ਗਈ। ਉਹ ਤੋਂ ਬਾਅਦ ਵੀ ਸਾਡਾ ਇੱਕ ਜਿਹੜਾ ਨੌਜਵਾਨ ਇੱਥੇ ਸ਼ਹੀਦ ਹੈ ਜਿਹੜਾ ਉਹ ਕਰ ਦਿੱਤਾ ਗਿਆ ਅਤੇ ਸਾਡੇ ਕਿਸਾਨਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਲਈ ਵੀ, ਆਪਣੇ ਹੱਕ ਮੰਗਣ ਲਈ ਵੀ ਜਿਹੜਾ ਦਿੱਲੀ ਨਹੀਂ ਜਾਣ ਦਿੱਤਾ ਗਿਆ, ਜਿਹਦੇ ਕਰਕੇ ਅੱਜ ਪੰਜਾਬ ਦੇ ਜਿਹੜੇ ਕਿਸਾਨ ਨੇ ਭਾਈ ਉਹ ਆਪਣੇ ਹੱਕਾਂ ਲਈ ਲੜ ਰਹੇ ਆ।
ਮੀਤ ਸਾਹਿਬ, ਢੀਂਡਸਾ ਪਰਿਵਾਰ ਹੁਣ ਤੱਕ ਚੁੱਪ ਆ, ਢੀਂਡਸਾ ਪਰਿਵਾਰ ਹੁਣ ਤੱਕ ਚੁੱਪ ਆ, ਮੈਡਮ ਜੀ ਤੁਹਾਡੇ ਨਾਲ ਨੇ, ਤੁਹਾਡੀ ਰਿਸ਼ਤੇਦਾਰੀ ਪੈਂਦੀ ਹੈ, ਹੋਈ ਕੋਈ ਗੱਲਬਾਤ ਖਾਸ?
ਦੇਖੋ, ਜਿਹੜੀ ਪਰਿਵਾਰਕ ਉਹ ਅਲੱਗ ਹੈ, ਸਿਆਸੀ ਜਿਹੜੀ ਉਹ ਅਲੱਗ ਹੈ, ਬਟ ਢੀਂਡਸਾ ਸਾਹਿਬ ਸ਼ਰੀਫ ਆਦਮੀ ਹੈ ਤਾਂ ਹੈ ਹੀ ਹੈ ਵੀ ਭਾਈ ਜਿਹੜੀ ਜਾਤੀ ਉਹਨਾਂ ਦੇ ਨਾਲ ਬਾਦਲ ਪਰਿਵਾਰ ਨੇ ਜਿਹੜੀ ਬਹੁਤ ਵੱਡੀ ਕੀਤੀ ਹੈ, ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਆਪਦੀ ਕ੍ਰੈਡੀਬਿਲਟੀ ਉਹ ਲੂਜ਼ ਕੀਤੀ ਹੈ। ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬੰਦਾ ਜਿਹੜਾ ਅੱਜ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਯਕੀਨ ਹੈ ਉਹ ਕਰੂਗਾ। ਜਿਹੜਾ ਅਕਾਲੀ ਦਲ ਦਿਨੋਂ ਦਿਨ ਨੀਚੇ ਗਿਰਦਾ ਜਾਂਦਾ ਸੀ, ਉਹ ਬਿਲਕੁਲ ਸਿਫਰ ਤੇ ਜਿਹੜਾ ਉਹ ਜਾ ਚੁੱਕਿਆ। ਬਾਕੀ ਮੈਂ ਤਾਂ ਭਾਈ ਸਾਰਿਆਂ ਨੂੰ ਹੀ, ਜਿੰਨੇ SANGRUR ਦੇ ਚਾਹੇ ਅਕਾਲੀ ਦਲ ਦੇ ਵਰਕਰ ਨੇ, ਚਾਹੇ CONGRESS ਦੇ, ਚਾਹੇ ਲੀਡਰ ਨੇ, ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਭਾਈ ਮੈਂ ਇਕੱਲਾ ਜਿਹੜਾ SANGRUR ਦਾ ਮੁੰਡਾ ਜਿਹੜਾ ਲੜਾਈਆਂ ਉਹ ਲੜ ਰਿਹਾ, ਸਾਰੇ ਮੇਰਾ SANGRUR ਦੀ ਡਿਵੈਲਪਮੈਂਟ ਲਈ, SANGRUR ਦੀ ਤਰੱਕੀ ਲਈ ਜਿਹੜਾ ਉਹ ਸਾਥ ਦਿਓ।
ਢੀਂਡਸਾ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ ਸਰ ਤੁਹਾਡੀ ਹੁਣ ਤੱਕ? ਢੀਂਡਸਾ ਪਰਿਵਾਰ ਨਾਲ ਗੱਲਬਾਤ ਹੋਈ ਹੈ?
ਨਹੀਂ, ਦੇਖੋ ਮੇਰੀ ਇਸ ਮੁੱਦੇ ਨੂੰ ਲੈ ਕੇ ਕਦੇ ਕੋਈ ਗੱਲਬਾਤ ਨਹੀਂ।
ਕੇਜਰੀਵਾਲ ਸਾਹਿਬ ਦੀ ਕੋਈ ਰੈਲੀ SANGRUR ਦੇ ਵਿੱਚ
ਹੋਊਗੀ ਜੀ, ਪੂਰੀ ਗੱਜ ਵੱਜ ਕੇ ਕਰਾਂਗੇ। ਦੇਖਿਓ, ਕਿਉਂਕਿ SANGRUR ਦੇ ਲੋਕ, ਬਰਨਾਲਾ ਮਲੇਰਕੋਟਲਾ ਦੇ ਲੋਕ, ਪੰਜਾਬ ਦੇ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਜਿਹਨੂੰ ਉਹ ਪਿਆਰ ਕਰਦੇ ਨੇ ਨੇਤਾ ਨੂੰ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਉਣ ਤੇ ਕਦੋਂ ਉਹਨਾਂ ਨੂੰ ਦੇਖਣ ਤੇ ਕਦੋਂ ਉਹਨਾਂ ਨੂੰ ਸੁਣਨ ਕੇਜਰੀਵਾਲ ਜੀ ਪੰਜਾਬ ਆਉਣ।
ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਪਬਲਿਕ?
ਦੇਖੋ, ਅਸੀਂ ਜੋ 2 ਸਾਲ 'ਚ ਡਿਵੈਲਪਮੈਂਟ ਦੇ ਕੰਮ ਕੀਤੇ ਆ, ਉਹ ਮੁੱਦੇ ਵੀ ਜਿਹੜੇ ਆ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਅਸੀਂ ਤਾਂ ਕਹਿ ਰਹੇ ਹਾਂ ਵੀ ਭਾਈ ਤੱਕੜੀ 'ਚ ਤੋਲ ਕੇ ਦੇਖ ਲਓ ਸਾਡੇ 2 ਸਾਲਾਂ ਨੂੰ ਤੇ ਦੂਜੀਆਂ ਸਰਕਾਰਾਂ ਦੇ ਭਾਈ ਜਿੰਨੀਆਂ ਰਹੀਆਂ ਉਹਨਾਂ ਨੇ ਪਹਿਲੇ 2-2 ਸਾਲ 'ਚ ਕੀ ਕੀਤਾ ਤੇ ਸਾਡੇ ਇਸੇ ਸਾਲ ਦੇ 2 ਸਾਲ, ਕਿਉਂਕਿ ਸਾਡੀ ਤਾਂ ਪਹਿਲੀ ਵਾਰ ਸਰਕਾਰ ਬਣੀ ਆ ਨਾ, 75 ਸਾਲਾਂ 'ਚ ਜਿੰਨੇ ਕੰਮ ਸਰਕਾਰਾਂ ਨੇ ਆਪਦੇ ਪਹਿਲੇ 2-2 ਸਾਲ 'ਚ ਕੀਤੇ ਆ, ਸਾਡੇ ਕੱਲਿਆਂ ਦੇ 2 ਸਾਲ ਸਾਰਿਆਂ ਦੇ ਜਿਹੜੇ ਆ ਉਹ ਭਾਰੂ ਰਹਿਣਗੇ। ਕੱਲੀਆਂ ਮੈਂ ਨੌਕਰੀਆਂ ਦੀ ਗੱਲ ਕਰਾਂ ਸੀ, 43,000 ਦਿੱਤੀ ਹੈ। ਇਹ ਚੈਲੰਜ ਆ, 77 ਸਾਲ 'ਚ ਪਹਿਲੇ 2 ਸਾਲਾਂ 'ਚ ਕਿਸੇ ਵੀ ਸਰਕਾਰ ਨੇ ਇੰਨੀ ਨੌਕਰੀ ਜਿਹੜੀ ਹੈ ਉਹ ਦਿੱਤੀ ਹੋਵੇ। ਅਸੀਂ ਰੈਵਨਿਊ 14% ਤੇ ਲੈ ਗਏ, ਕਿਸੇ ਸਰਕਾਰ 'ਚ ਪਹਿਲੇ 2 ਸਾਲਾਂ 'ਚ ਰੈਵਨਿਊ 14% ਦੇ ਹਿਸਾਬ ਨਾਲ ਵਧਿਆ ਹੋਵੇ, ਇਹਨਾਂ ਦੇ ਕਦੇ 7 ਨਹੀਂ ਸੀ ਟੱਪਦਾ।
ਕੇਜਰੀਵਾਲ ਦੀ ਭੈਣ ਸਿੱਪੀ ਸ਼ਰਮਾ ਵੀ ਇੱਥੋਂ ਕਾਗਜ਼ ਭਰ ਰਹੀ ਹੈ।
ਦੇਖੋ, ਡੈਮੋਕ੍ਰੇਸੀ ਹੈ, ਕੋਈ ਵੀ ਜਿਹੜਾ ਕਿਤੋਂ ਵੀ ਲੜ ਸਕਦਾ। ਵੋਟਾਂ SANGRUR ਦੇ ਲੋਕਾਂ ਨੇ ਪਾਉਣੀਆਂ, ਅਸੀਂ ਆਪਣਾ ਏਜੰਡਾ ਜਿਹੜਾ ਉਹ ਲੈ ਕੇ ਜਾਣਾ।
ਕੇਜਰੀਵਾਲ ਆਏ ਸੀ, ਟੈਂਕੀ ਤੋਂ ਉਤਾਰੀ ਸੀ, ਉਹ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਜੌਬ ਦਵਾਂਗੇ, ਉਹ ਕਹਿੰਦੇ ਮੈਨੂੰ ਨੌਕਰੀ ਨਹੀਂ ਮਿਲੀ, ਉਲਟਾ ਸਾਡੀਆਂ ਪੋਸਟਾਂ ਖਤਮ ਕਰ।
ਅਸੀਂ ਤਾਂ 43,000 ਲੋਕਾਂ ਨੂੰ ਜਿਹੜੀ ਨੌਕਰੀ ਆ ਉਹ ਦੇ ਚੁੱਕੇ ਹਾਂ। ਬਾਕੀ ਬਹੁਤੇ ਮਸਲੇ ਜਿਹੜੇ ਕੋਰਟ ਦੇ ਵਿੱਚ ਜਿਹੜੇ ਉਹ ਅਟਕੇ ਹੋਏ ਆ, ਜਿਹੜੇ ਸਾਡੇ ਲੈਵਲ ਤੇ ਹੱਲ ਹੋਣ ਵਾਲੇ ਸੀ ਸਰਕਾਰ ਲੈਵਲ ਤੇ, ਉਹ ਸਾਰੇ ਜਿਹੜੇ ਉਹ ਕੀਤੇ ਆ। ਹੁਣ ਕਈ ਮਸਲਿਆਂ 'ਚ ਕੋਰਟ ਹੀ ਨਹੀਂ ਜਿਹੜੀ ਉੱਥੋਂ ਜਿਹੜੀ ਆ ਰਾਹਤ ਮਿਲ ਰਹੀ, ਅਸੀਂ ਤਾਂ ਕੋਰਟ ਜਾ ਕੇ ਵੀ ਸਾਡੇ ਵਕੀਲ ਉੱਥੇ ਕੱਢਦੇ ਆ ਵੀ ਭਾਈ ਜਿਹੜਾ ਸਮੱਸਿਆਵਾਂ ਨੂੰ ਹੱਲ ਕੀਤਾ ਜਾਵੇ। ਮੈਨੂੰ ਦੱਸੋ, ਜਦੋਂ ਅਸੀਂ 43,000 ਨੌਕਰੀ ਦੇ ਸਕਦੇ ਹਾਂ, ਉਹ ਕਿਹੜਾ ਸੀ ਕਿਤੇ ਪੱਖਪਾਤ ਨਾਲ ਦਿੱਤੀ ਹੈ? ਮੈਰਿਟ ਦੇ ਆਧਾਰ ਤੇ ਮਿਲੀ ਹੈ, ਬਿਨਾਂ ਸਿਫਾਰਿਸ਼ ਬਿਨਾਂ ਪੈਸੇ ਤੋਂ। ਸਾਡੀ ਕਿਹੜਾ ਕਿਸੇ ਵੀ ਜਥੇਬੰਦੀ ਨਾਲ ਕੋਈ ਦੁਸ਼ਮਣੀ ਆ ਵੀ ਭਾਈ ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ, ਕਿਸੇ ਹੋਰ ਨੂੰ ਦੇਣਾ ਚਾਹੁੰਦੇ ਆ। ਸਾਨੂੰ ਤਾਂ ਇਹ ਆ ਭਈ ਜਿੰਨੇ ਅੜੇ ਹੋਏ ਮਸਲੇ ਆ ਸਾਰੇ ਨਜਿੱਠੇ ਜਾਣ, ਸਾਰੇ ਸਿਰੇ ਚੜ੍ਹਨ। ਕੁਝ ਜਿਹੜੀਆਂ ਇਦਾਂ ਦੀਆਂ ਕਹਿ ਲਓ ਮਜਬੂਰੀਆਂ ਬਣ ਜਾਂਦੀਆਂ ਵੀ ਜਿਹਦੇ ਕੋਰਟ ਕਰਕੇ ਵੀ ਜਿਹੜੇ ਸਿਰੇ ਨਹੀਂ ਚੜ੍ਹ ਸਕਦੇ।
ਜਿਹੜੇ ਪੱਲੇਦਾਰ ਨੇ, ਤੁਸੀਂ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਜਲਦੀ ਉਹਨਾਂ ਦਾ ਮਸਲਾ ਹੱਲ ਕਰਾਂਗੇ। ਅੱਧਾ ਕਿਲੋਮੀਟਰ ਦੂਰੀ ਤੇ ਸੀਐਮ ਤੋਂ ਜਿਹੜੇ ਮਜ਼ਦੂਰ ਨੇ ਉਹ ਧਰਨਾ ਲਾਈ ਬੈਠੇ ਹੋ 3-4 ਮਹੀਨਿਆਂ ਤੋਂ।
ਸਾਡੇ ਵੱਲੋਂ ਜਿਹੜਾ ਮਸਲਾ ਹੱਲ ਹੋ ਗਿਆ, ਅਸੀਂ ਆਪਣੇ ਵੱਲੋਂ ਪ੍ਰਪੋਜ਼ਲ ਬਣਾ ਕੇ ਕੇਂਦਰ ਨੂੰ ਭੇਜ ਦਿੱਤਾ। ਉਹ ਮਸਲਾ ਜਿਹੜਾ
ਉਹ ਤਾਂ ਕਹਿੰਦੇ ਪੰਜਾਬ ਸਰਕਾਰ ਦਾ ਕੰਮ ਹੈ, ਮਿਲ ਕੇ ਸਿਰਫ ਠੇਕੇਦਾਰ ਸਿਸਟਮ ਬਾਹਰ ਬਾਹਰ ਕੱਢਣਾ।
ਨਹੀਂ, ਜੋ ਸਾਡੇ ਲੈਵਲ ਤੇ ਸੀ ਉਹ ਅਸੀਂ ਕਰ ਚੁੱਕੇ ਹਾਂ। ਸਾਡੀ ਉਹਨਾਂ ਦੇ ਨਾਲ ਗੱਲ ਵੀ ਹੋ ਰਹੀ ਹੈ ਤੇ ਉਹਨਾਂ ਦੀ ਬਹੁਤਿਆਂ ਦੀ ਸਹਿਮਤੀ ਵੀ ਹੈ।
ਸਰ, ਇੱਕ ਕੁਐਸਚਨ ਹੈ ਸਰ, ਅੰਮ੍ਰਿਤਪਾਲ ਦਾ ਮੁੱਦਾ ਦੁਬਾਰਾ ਉਠਾਇਆ ਜਾ ਰਿਹਾ। ਅੱਜ ਸਿਮਰਨਜੀਤ ਸਿੰਘ ਮਾਨ ਦੇ ਨਾਲ ਉਹਦੇ ਮਾਤਾ ਪਿਤਾ SANGRUR ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹਨਾਂ ਨੇ ਆਪਣੀ ਗੱਲ ਰੱਖਣੀ ਹੈ, ਅਸੀਂ ਆਪਣੀ ਗੱਲ ਰੱਖਣੀ ਹੈ। ਅਸੀਂ ਧਰਮ ਨਿਰਪੱਖ ਸਾਡੀ ਜਿਹੜੀ ਉਹ ਪਾਰਟੀ ਹੈ, ਡਿਵੈਲਪਮੈਂਟ ਦੇ ਏਜੰਡੇ ਤੇ ਗੱਲ ਕਰਨ ਵਾਲੀ ਜਿਹੜੀ ਸਾਡੀ ਪਾਰਟੀ ਹੈ, ਤੇ ਅਸੀਂ ਸ਼ਹੀਦ ਭਗਤ ਸਿੰਘ ਅੰਬੇਦਕਰ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੀ ਸਾਡੀ ਪਾਰਟੀ ਹੈ। ਸੋ ਅਸੀਂ ਤਾਂ ਭਾਈ ਨਾ ਕੋਈ ਲੋਕਾਂ ਨੂੰ ਵੰਡਣ ਵਾਲੀ ਗੱਲ ਕਰਨੀ ਹੈ, ਨਾ ਲੋਕਾਂ ਨੂੰ ਭੜਕਾਉਣ ਵਾਲੀ ਗੱਲ ਕਰਨੀ ਹੈ, ਨਾ ਲੋਕਾਂ ਨੂੰ ਜਾਤਾਂ ਪਾਤਾਂ ਤੇ ਲੜਾਉਣ ਵਾਲੀ ਜਿਹੜੀ ਗੱਲ ਕਰਨੀ ਹੈ। ਇਹ ਪੰਜਾਬ ਉਹ ਧਰਤੀ ਹੈ, ਸਾਰੇ ਦੇਸ਼ 'ਚ ਲੋਕ ਵੰਡੇ ਜਾ ਸਕਦੇ ਆ, ਪਰ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ ਇਹਨੂੰ ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਇੱਥੇ ਲੋਕਾਂ ਦੇ ਵਿੱਚ ਜਿਹੜੀ ਫਿੱਕ ਹੈ ਉਹ ਕਦੇ ਨਹੀਂ ਪੈ ਸਕਦੀ। ਇਸ ਵਾਰ ਫੇਰ ਜਿਹੜੇ SANGRUR ਦੇ ਲੋਕ ਹੈ ਉਹ ਭਾਈਚਾਰਕ ਸਾਂਝ ਦੀ ਜਿਹੜੀ ਚੋਣਾਂ ਦੇ ਰਾਹੀਂ ਜਿਹੜਾ ਸੰਕੇਤ ਹੈ, ਵੱਡਾ ਮੈਸੇਜ ਹੈ, ਉਹ ਦੇਣਗੇ।
ਮਹੱਲੇ 'ਚ ਕੋਈ ਜਾਤ ਹੈ, ਕੋਈ ਪਾਤ ਹੈ, ਕੋਈ ਜਾਤ ਪਾਤ ਨਹੀਂ ਦੇਖਦਾ, ਇਹ ਹਰ ਇੱਕ ਨੂੰ ਇੱਕ ਸਮਝਦਾ ਹੈ।
ਅੱਜ SANGRUR ਪਹੁੰਚੋ ਤੁਸੀਂ, ਸਾਰਾ ਪਰਿਵਾਰ ਨਾਲ ਪਹੁੰਚੋ, ਕੀ ਕਹਿਣਾ ਚਾਹੋ?
ਅਸੀਂ ਜੀ ਇਹੀ ਕਹਿੰਦੇ ਹਾਂ, ਅਸੀਂ ਜਿਹੜੇ ਕੰਮ ਲਈ ਆਏ ਹਾਂ, ਮਕਸਦ ਲਈ, ਉਹ ਸਾਡਾ ਵਾਹਿਗੁਰੂ ਪੂਰਾ ਕਰੂਗਾ। ਸਾਡਾ ਬੇਟਾ ਐਮਪੀ ਬਣ ਕੇ ਨਿਕਲੂਗਾ ਇੱਥੋਂ।
ਮਾਤਾ ਜੀ, SANGRUR ਦੀ ਸੀਟ ਉਹ ਸੀਟ ਆ ਜਿੱਥੇ ਭਗਵੰਤ ਮਾਨ ਨੂੰ ਕਰਾਰੀ ਜਿਹੜੀ ਹੈਗੀ ਆ ਟੱਕਰ ਸਾਰੀਆਂ ਪਾਰਟੀਆਂ ਨੇ ਦਿੱਤੀ ਸੀ, ਪਰ ਹੁਣ ਇੱਥੇ ਮੁਕਾਬਲਾ ਬਹੁਤ ਜ਼ਿਆਦਾ ਹੋ
ਕੋਈ ਟੱਕਰ ਨਹੀਂ ਆਪਣੇ ਨਹੀਂ ਨਹੀਂ, ਕੋਈ ਟਫ ਨਹੀਂ। ਸਾਨੂੰ ਘਰੇ ਬੈਠੇ ਨੂੰ ਪਤਾ ਲੱਗਦਾ ਨਾ, ਕੋਈ ਟਫ ਨਹੀਂ। ਸਾਡੇ ਨਾਲ ਸਾਰੀ ਦੁਨੀਆ, ਸਾਰੇ ਪਿੰਡ, ਸਾਰੇ ਸ਼ਹਿਰ, ਵੱਡੀ ਲੀਡ ਲੈ ਕੇ ਜਾਵਾਂਗੇ। ਤੁਸੀਂ 4 ਤਰੀਕ ਨੂੰ ਪੁੱਛ ਲਓ ਆ ਕੇ।
ਕਹਿੰਦੇ ਜਦੋਂ ਮੁੰਡਾ ਸਹੀ ਟਾਈਮ ਤੇ ਰੋਟੀ ਨਾ ਖਾਵੇ, ਸਭ ਤੋਂ ਵੱਧ ਖਿਆਲ ਮਾਂ ਨੂੰ ਹੁੰਦਾ। ਤਾਂ ਹੁਣ ਰੋਟੀ ਪਾਣੀ ਦਾ
ਮੈਂ ਉਸ ਗੱਲ ਤੇ ਮੈਂ ਬਹੁਤ ਕਲਪਦੀ ਹਾਂ, ਬਹੁਤ ਕਲਪਦੀ ਹਾਂ। ਮੈਂ ਕਹਿੰਦੀ ਮੈਨੂੰ ਦੱਸਿਆ ਨਾ ਕਰੋ ਵੀ ਖਾਧੀ ਨਹੀਂ।
ਤਾਂ ਹੁਣ ਸਵੇਰੇ ਖਵਾ ਕੇ ਤੋਰਦੇ ਫਿਰ ਨਾ?
ਖਵਾ ਕੇ ਆਪਦੇ ਜਾਣੇ ਤੋਰਦੇ ਆ, ਪਰ ਲੰਘਦੀ ਜਿਹੜੀ ਹੈ ਹੀ ਨਹੀਂ ਰੋਟੀ। ਬਸ ਤੁਹਾਨੂੰ ਪਤਾ ਹੀ ਇੰਨੀ ਇਲੈਕਸ਼ਨ 1 ਵਜੇ ਰਾਤ ਨੂੰ ਘਰੇ ਜਾਂਦਾ।
ਸਵੇਰੇ ਕਿੰਨੇ ਵਜੇ ਜਾਂਦਾ?
ਸਵੇਰੇ ਨਹੀਂ ਨਹੀਂ ਬੇਟੇ, ਲੇਟ ਜਾਂਦਾ, ਲੇਟ ਜਾਂਦਾ, ਅਰਲੀ ਉੱਠਦਾ, ਅਰਲੀ ਆ ਜਾਂਦਾ। ਘਰੇ ਬਹੁਤ ਭੀੜ ਹੁੰਦੀ ਹੈ, ਪਰ ਆਈਆਂ ਵੀ ਜੇ ਮਹੀਨਾ ਵੀ ਦਿਨ ਔਖਾ ਵੀ ਹੋਊਗਾ, ਪਰ ਉਹਦਾ ਕੰਮ ਕਰਨ ਦਾ ਜਨੂਨ ਹੀ ਇੰਨਾ ਉਹਦੇ ਚ।
ਤਾਂ ਪਰਿਵਾਰ ਪੂਰਾ ਨਾਲ ਸਾਥ ਦੇ ਰਿਹਾ?
ਪੂਰਾ ਹੀ ਸਾਥ ਦੇ ਰਿਹਾ। ਉਹਦੇ ਸਹੁਰੇ, ਉਹਦੇ ਦਾਦਕੇ, ਉਹਦੇ ਨਾਨਕੇ ਸਾਰੇ ਇੱਥੇ। ਨਾਨਕਾ ਨਾਨਕਾ ਪਰਿਵਾਰ ਆ, ਦਾਦਕੇ ਖੜੇ, ਬਰਨਾਲਾ, ਨਾਨਕਾ, ਦਾਦਕਾ।
ਸਾਰਾ ਏਰੀਆ,
ਹਾਂਜੀ, ਠੀਕ ਹੈ ਬੇਟੇ, thank you.
Sir, ਅੱਜ ਮੀਤ ਹੇਅਰ ਜੀ ਦੇ ਨਾਲ ਪਹੁੰਚੇ ਹੋਗੇ, ਕਿਸ ਤਰ੍ਹਾਂ ਦਾ ਰਿਸ਼ਤਾ ਹੈਗਾ?
ਬਹੁਤ ਪਿਆਰਾ ਰਿਸ਼ਤਾ ਹੈ ਜੀ। ਆਪਣਾ ਕੀ ਕਹਿੰਦੇ ਨੇ, ਮੈਂ ਤਾਂ ਇਨਸਾਨੀਅਤ ਨੂੰ ਹਮੇਸ਼ਾ ਤਰਜੀਹ ਦਿੰਦਾ ਹੁੰਦਾ। ਜਦੋਂ ਪਹਿਲੀ ਵਾਰੀ ਮੀਤ ਬਾਈ ਜੀ ਨੂੰ ਮੈਂ ਮਿਲਿਆ ਸੀ, ਮੈਨੂੰ ਇੱਕ ਬਹੁਤ ਚੰਗਾ ਇਨਸਾਨ, ਇੱਕ ਚੰਗਾ ਦੋਸਤ ਉਹਨਾਂ ਦੇ ਵਿੱਚ ਮਿਲਿਆ। ਸੋ ਅੱਜ ਬਹੁਤ ਵੱਡਾ ਦਿਨ ਹੈਗਾ ਜੀ, ਕਿਉਂਕਿ ਉਹ ਹਮੇਸ਼ਾ ਆਪਣੇ ਲੋਕਾਂ ਦੇ ਲਈ ਖੜ੍ਹੇ ਨੇ, ਉਹਨਾਂ ਦੇ ਹੱਕ ਦੇ ਲਈ ਜਿਹੜੇ ਵੀ ਵਿਕਾਸ ਕੀਤੇ ਨੇ। ਅੱਜ ਉਹਨਾਂ ਦਾ ਨਾਮਜ਼ਦਗੀ ਪੱਤਰ ਉਹਨਾਂ ਨੇ ਦਾਖਲ ਕਰਨਾ ਸੀਗਾ, ਤਾਂ ਇਸ ਕਰਕੇ ਬਾਈ ਜੀ ਨੂੰ ਬੈਸਟ ਵਿਸ਼ੇਸ ਦੇਣ ਲਈ, ਉਹਨਾਂ ਦੀ ਸਪੋਰਟ ਲਈ ਇੱਥੇ ਆਏ ਹਾਂ।
ਜਦੋਂ ਕੋਈ ਕਲਾਕਾਰ ਕਹਿੰਦੇ ਇੱਕ ਪਾਰਟੀ ਦੇ ਸਮਰਥਨ ਦੇ ਚ ਆ ਜਾਏ ਤਾਂ ਦੂਜੀਆਂ ਪਾਰਟੀਆਂ ਵਿਰੋਧ ਕਰਨ ਲੱਗ ਜਾਂਦੀਆਂ ਨੇ।
ਮੇਰੇ ਸਾਰੇ ਪਾਸੇ ਦੋਸਤ ਹੈ ਜੀ, ਮੈਂ ਕਦੇ ਕੋਈ ਰਾਜਨੀਤੀ ਨਾ ਕਦੇ ਸੋਚ ਰੱਖੀ ਹੈ ਜੀ। ਮੈਨੂੰ ਇਹ ਹੈ ਵੀ ਜਿਹੜੇ, ਕਿਉਂਕਿ ਜਿੰਨਾ ਕਿ ਮੈਂ ਬਾਈ ਜੀ ਹੋਰਾਂ ਨੂੰ ਜਾਣਿਆ ਜਾਂ ਜੇ ਕੋਈ ਹੋਰ ਪਾਰਟੀ ਦੇ ਵੀ ਬੰਦੇ ਹੁੰਦੇ ਨੇ, ਜਿਹੜੇ ਬੰਦਾ ਇਨਸਾਨ ਹੈ ਜੀ, ਮੈਂ ਉਹਦੇ ਨਾਲ ਹਮੇਸ਼ਾ ਹੁੰਦਾ। ਮੈਂ ਪਾਰਟੀ ਨਹੀਂ ਦੇਖਦਾ ਵੀ ਕਿਹੜੀ ਪਾਰਟੀ ਨਾਲ ਹੈ। ਤੇ ਬਾਈ ਜੀ ਨੇ ਵਾਕਈ ਬਹੁਤ ਵਿਕਾਸ ਵਾਲੀ ਗੱਲ ਕੀਤੀ ਹੈਗੀ ਹੈ। ਹਾਂਜੀ,
ਪ੍ਰਚਾਰ ਕਰਨ ਜਾਓਗੇ?
ਪ੍ਰਚਾਰ ਦਾ ਤਾਂ ਜੀ ਕੋਈ ਇੱਦਾਂ ਹੈ ਨਹੀਂ, ਸਾਰੇ ਉਹਨਾਂ ਤੋਂ ਪਹਿਲੇ ਆਲਰੇਡੀ ਸਪੋਰਟ ਹੈ ਜੀ। ਮੈਨੂੰ ਲੱਗਦਾ ਹੈ ਕਿਸੇ ਨੂੰ ਸਪੋਰਟ ਕਰਨ ਦੀ ਜ਼ਰੂਰਤ ਹੈ ਨਹੀਂ ਗੀ, ਕਿਉਂਕਿ ਸਾਰੇ ਅੱਜ ਦੇ ਆਪਣੇ ਨਾਗਰਿਕ ਸਮਝਦਾਰ ਹੈਗੇ ਨੇ ਜੀ। ਸਰਕਾਰ ਆਈ ਨੂੰ ਕਾਫੀ ਟਾਈਮ ਹੋ ਗਿਆ, ਲੋਕਾਂ ਨੇ ਕੰਮ ਦੇਖ ਲਏ, ਤਾਂ ਜਿੱਥੇ ਉਹਨਾਂ ਨੂੰ ਲੱਗੂਗਾ ਤੇ ਮੈਨੂੰ ਲੱਗਦਾ ਵਿਕਾਸ ਹੋਇਆ ਜੀ, ਤਾਂ ਡੈਫੀਨੇਟ ਆਮ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਨੇ, ਉਹਨਾਂ ਨੂੰ ਵੋਟਾਂ ਦੇਣਗੇ। ਮੀਤ ਬਾਈ ਜੀ ਪਰਸਨਲੀ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਇੰਨਾ ਭਾਈਆਂ ਵਾਂਗੂ ਵਿਚਰਦੇ ਨੇ, ਕਦੇ ਲੱਗੇ ਨਹੀਂ ਵੀ ਕੋਈ ਰਾਜਨੇਤਾ ਹੈਗਾ, ਕਿਉਂਕਿ ਮੈਂ ਜਿੰਨਾ ਕੁ ਪਰਸਨਲੀ ਉਹਨਾਂ ਦੇ ਨਾਲ ਗੁਜ਼ਰਿਆ, ਉਹ ਜਾਂਦੇ ਜਾਂਦੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਦੇ ਜਾ ਰਹੇ ਸੀ। ਮੈਂ ਪਹਿਲੀ ਵਾਰੀ ਇੱਦਾਂ ਦਾ ਮਤਲਬ ਵੀ ਤਜਰਬਾ ਲਿਆ ਜ਼ਿੰਦਗੀ ਦੇ ਵਿੱਚ, ਚੰਗਾ ਲੱਗਿਆ ਵੀ ਜੇ ਇੱਦਾਂ ਲੋਕਾਂ ਦੀਆਂ ਪ੍ਰੋਬਲਮਸ ਸੋਲਵ ਹੋ ਜਾਂਦੀਆਂ ਨੇ ਤਾਂ ਸਾਨੂੰ ਇੱਦਾਂ ਦੇ ਹੀ ਨੇਤਾਵਾਂ ਦੀ ਲੋੜ ਹੈ ਜੀ।